ਮੈਂ ਤਾਂ ਦਾਦੂ ਮੈਂ ਤਾਂ ਦਾਦੂ ਦਾ ਲਿਆ।
ਪਾਪਾ ਪਹਿਲਾਂ ਇਹਨੇ ਦਾਦੂ ਦਾ ਲੈ ਲਿਆ ਔਰ ਇਹਨੇ ਮੰਮਾ ਦਾ ਫੋਨ ਲੈ ਲਿਆ।
ਪਾਪਾ, ਹੁਣ ਮੈਂ ਜਿਮ ਲਾਈ ਆ।
ਪਾਪਾ, ਹਾਂ ਹਾਂ।
ਕਿੰਨੇ ਲਿਆ ਮੰਮਾ ਦਾ ਫੋਨ? ਹੁਣ ਦੀਦੀ ਨੇ ਲਿਆ ਸੀ?
ਪਾਪਾ, ਪਾਪਾ
ਕਿਉਂ, ਕਦੋਂ ਲਿਆ ਸੀ?
ਅਬੇ ਪਾਪਾ, ਮੰਮਾ ਦਾ ਫੋਨ।
ਨੇ ਲਿਆ ਸੀ ਮੰਮਾ ਦਾ ਫੋਨ।
ਹੈਂ?
ਜੋੜੇ ਨੇ ਲਿਆ ਸੀ ਮੰਮਾ ਦਾ ਫੋਨ। ਮੈਨੂੰ ਝੂਠ ਮਾਰਦਾ, ਮੈਨੂੰ ਫੇਰ ਲੁੱਟੀ ਲਾ
ਹਾਂ ਹਾਂ। ਜੋ
ਪਾਪਾ ਨੇ ਇਹ ਇਹ ਠੰਡਾ ਪੀਤੀ ਕਰ ਲੋ।
ਦਿੰਦਾ, ਦੀਦੀ ਨੇ ਫੜਿਆ ਵਾ।
ਠੰਡਾ ਪੀਤਾ ਇਹਨੇ?
ਹਾਂ, ਠੰਡਾ ਕਰ ਲੋ।
ਪਾਪਾ, ਮੈਂ ਠੰਡਾ ਪੀਤਾ ਤੁਹਾਡੇ ਸਾਹਮਣੇ ਅੱਜ।
ਪਾਪਾ ਨੇ ਕੱਲ ਠੰਡਾ ਪੀਤਾ।
ਕੱਲ ਕਿਦਾ ਠੰਡਾ ਪੀਤਾ ਵਾ? ਝੂਠ।
ਲੈ ਪਾਪਾ, ਹਾਂ ਚੱਲ।
ਚੱਲ ਜਿਮ ਲਾਈਏ, ਆ ਜਾ ਫਿਰ ਪੁੱਤ।
ਨਹੀਂ, ਜਿੰਮ ਨਹੀਂ। ਕਿੰਨੇ ਫਰੂਟੀ ਕਿੰਨੇ ਪੀਤੀ ਸੀ?
ਇੰਨੇ ਐ ਪਾਪਾ ਪਾਪਾ ਮੇਰਾ ਝੂਠ ਨਾ ਲੈ ਜਾਂਦਾ।
ਦੀਦੀ ਨੇ ਇਹਨੇ ਇਹਨੇ ਪਾਪਾ
ਮੈਂ ਕੱਲ ਕਿਦੋਂ ਪੀਤੀ? ਤੁਸੀਂ ਤੇ ਮੈਨੂੰ ਫਰੂਟੀ ਦੇਤੀ ਕੱਲ। ਆਹੋ,
ਪਾਪਾ ਨੂੰ ਪਹਿਲਾਂ ਨਹੀਂ, ਇਹਨੇ ਪੀਤੀ ਫੂਟੀ।
ਜੋਰੇ, ਤੂੰ ਪੀਤੀ ਸੀ ਫਰੂਟੀ? ਹਾਂ।
ਮੈਂ ਫੂਟੀ ਕਾਹਦੇ ਪੀਤੀ?
ਅੱਛਾ।
ਇੱਧਰ ਇੱਧਰ ਦੇਖੋ ਇਹਦੀ ਵੀਡੀਓ
ਹਾਂ।
ਖੁਸ਼, ਇੱਕ ਮਿੰਟ, ਇੱਕ ਮਿੰਟ ਖਲੋ ਜਾ, ਹੁਣ ਮੈਨੂੰ ਪੁੱਛ ਲੈਂਦੇ ਉਹਨੂੰ ਮੈਨੂੰ।
ਪਾ ਪਾਪਾ ਨੇ ਕੱਲ ਇਹਨੇ
ਆਵੇ ਇਹਦੀ ਵੀਡੀਓ।
ਨਹੀਂ ਨਹੀਂ, ਇੱਕ ਮਿੰਟ, ਤੂੰ ਨਾ ਬੋਲ ਖੁਸ਼ ਹੁਣ। ਬਤਾ, ਤੂੰ ਦੱਸੋ ਬੇਟਾ।
ਪਹਿਲਾਂ ਇਹਨੇ ਟਿੱਗ ਪੀਤੀ।
ਅੱਛਾ, ਸਟਿੰਗ ਪੀਤੀ ਇਹਨੇ?
ਇਹਨੇ, ਹਾਂ, ਇਹਨੇ ਟਿੱਗ ਪੀਤੀ।
ਹਾਂ।
ਇਹਨੇ ਠੰਡਾ ਪੀਤਾ, ਕੋਕ ਪੀਤਾ ਨੇ।
ਹਾਂ, ਖੁਸ਼ ਹੋ ਕੇ ਵੀ ਪੀਤਾ ਸੀ ਤੂੰ?
ਨਹੀਂ ਪਾਪਾ, ਮੈਂ ਪਤਾ ਕੀ ਆ, ਕੱ- ਚੁੱਪ ਕਰ, ਚੁੱਪ ਕਰ, ਮੇਰੀ ਗੱਲ ਸੁਣ।
ਪਾਪਾ ਕੋਕ ਪੀਤਾ ਸਾਰਾ।
ਪਾਪਾ ਜੀ, ਤੁਸੀਂ ਕੱਲ ਫਰੂਟੀ ਦਿੱਤੀ ਸੀ ਨਾ ਮੈਨੂੰ, ਉਹ ਮੈਂ ਪੀ ਲਈ ਬਸ
ਹੂੰ।
ਪਾਪਾ ਨੇ ਪਹਿਲਾਂ ਠੰਡਾ ਲੈ ਪਾ ਕੇ ਲਿਆ ਪੀ ਲਓ।
ਫਿਰ। ਪਾਪਾ, ਮੈਂ ਪਤਾ ਕੀ ਆ, ਮੈਂ ਨਾ ਤੁਸੀਂ ਕੱਲ ਫਰੂਟੀ ਦਿੱਤੀ ਸੀ ਨਾ ਮੈਨੂੰ, ਪ-
ਹਾਂ।
ਪਾਪਾ ਨੇ ਕੱਲ ਪਾਪਾ ਪਾਪਾ ਨੂੰ ਕੱਲ ਪਾਪਾ ਨੇ ਕੱਲ ਇਹਨੇ ਕੱਲ ਟਿੱਗ ਪੀਤੀ, ਇਹਨੇ ਠੰਡਾ, ਪਾਪਾ ਨੇ ਕੋਕ ਪੀਤਾ।
ਇਹ ਮੇਰੀ ਗੱਲ ਸੁਣ ਨਹੀਂ ਦਿੰਦਾ। ਇਹਦੇ ਜਿਹਦਾ ਰੋਂਦਾ ਵਾ, ਜਿਹਦਾ ਰੋਂਦਾ ਨਾ ਕੋਕ ਮੰਗਦੇ।
ਪਾਪਾ ਨੇ ਠੰਡਾ, ਪਾਪਾ ਕੋਕ ਪਾਪਾ ਕੋਕ ਪੀਤਾ।
ਲੈ ਲੈ।
ਕੋਕ
ਪਾਪਾ ਕੋਕ ਪੀਂਦੀ ਆ।
ਲੈ, ਹੁਣ ਮੇਰੀ ਗੱਲ ਸੁਣੋ,
ਪੀਤਾ
ਪਾਪਾ ਟਿੱਗ ਪੀਂਦੀ ਏ, ਇਹ ਕੋਕ ਪੀਂਦੀ।
ਦੀਦੀ।
ਮੇਰੀ ਗੱਲ ਸੁਣੋ, ਮੇਰਾ ਹੈਂਡ
ਪਾਪਾ ਦੀਦੀ ਕੋਕ ਪੀਂਦੀ।
ਹਾਂ।
ਮੇਰੀ ਗੱਲ ਸੁਣੋ ਪਾਪਾ, ਪਰ ਇਹਨੇ ਮੇਰੀ ਗੱਲ ਨਹੀਂ ਸੁਣਦਾ।
ਪਹਿਲਾਂ ਦੀਦੀ ਨੇ ਪਾਪਾ
ਚੱਲ ਹੁਣ ਦੀਦੀ ਦੀ ਸੁਣ ਲਈਏ, ਚੁੱਪ ਕਰ। ਹਾਂ, ਦੱਸ।
ਪਾਪਾ
ਪਾਪਾ ਜੀ,
ਚੁੱਪ ਤੇ ਕਰ ਜਾ ਇੱਕ ਮਿੰਟ।
ਮੈਂ ਥੋੜਾ ਤੇਲ ਪਾਓ ਲੈ ਤੇ ਥੋੜਾ ਤੇਲ
ਉਹ ਬਾਅਦ 'ਚ ਲਾਉਣੇ ਤੇਲ। ਦੱਸੋ ਬੇਟਾ।
ਪਾਪਾ ਜੀ, ਤੁਸੀਂ ਮੈਨੂੰ ਕੱਲ ਫਰੂਟੀ ਦਿੱਤੀ ਸੀ ਨਾ, ਉਹ ਜਿਹੜਾ ਚਾਚੂ ਆਇਆ ਸੀ, ਗੁਰਪ੍ਰੀਤ ਚਾਚੂ, ਉਦੋਂ ਤੇ ਮੈਂ ਇੱਕ ਫਰੂਟੀ ਪੀ ਲਈ ਥੱਲੇ ਆ ਕੇ।
ਹੂੰ। ਹੂੰ। ਹੂੰ।
ਮੈਂ ਨਾ,
ਲੈ ਪਾਪਾ, ਇਹ ਤੂੰ ਤਾਂ ਨਹੀਂ
ਹੂੰ। ਹੋਰ
ਮੇਰੀ ਗੱਲ ਸੁਣਨੀ,
ਪਾਪਾ।
ਚੱਲ ਇੱਕ ਸੁਣ ਤਾਂ ਲੈਣ ਦੇ ਦੀਦੀ ਦੀ। ਹਾਂ।
ਮੈਂ ਨਾ ਪਤਾ ਕੀ ਆ, ਤੇ ਫਰੂਟੀ ਦੇ ਤੀ ਮੈਨੂੰ,
ਨਾ
ਹਾਂ।
ਮੈਂ ਉੱਪਰ ਭੱਜ ਗਈ ਫਿਰ।
ਹੂੰ।
ਮੈਂ ਨਾ ਫਰੂਟੀ ਪੀ ਲਈ ਥੱਲੇ, ਮੈਂ ਥੱਲੇ ਫਰੂਟੀ ਪੀ ਲਈ।
ਖਲੋ ਜਾ ਜੋਰੇ। ਹਾਂ। ਹਾਂ।
ਮੁੜ ਕੇ ਜੋੜਾ ਮੰਗੀ ਰਾਵੇ ਕਿ ਨਹੀਂ, ਮੇਰੇ ਲਈ ਫਰੂਟੀ ਨਹੀਂ ਲੈ ਕੇ, ਮੈਂ ਮੈਂ ਤੇਰਾ ਮੂੰਹ ਦਾ ਟੇਸਟ ਕਰ ਲਿਆ ਵਾ।
ਹਾਏ ਹਾਏ, ਜੋਰੇ ਪੀਤੀ ਫਰੂਟੀ ਤੂੰ ਫਿਰ?
ਨਾ ਪਾਪ ਨਹੀਂ ਪੀਤੀ ਮੈਂ।
ਹੁਣ ਨਹੀਂ ਪੀਤੀ, ਰੋਣ ਡਿਆ ਸੀ। ਮੁੜ ਕੇ ਮੈਂ ਕਹਿੰਦਾ ਮੈਂ ਨਹੀਂ, ਮੈਂ ਲੈਣੀ ਲੈਣੀ ਆ।
ਲੈ।
ਪਾਪਾ ਨਹੀਂ, ਪਾਪਾ ਮਾਮੀ ਇਹ ਲੋਜੀ ਪਹਿਲਾਂ।
ਪਾਪਾ, ਮੈਂ ਨਹੀਂ, ਪਾਪਾ ਚੁੱਪ ਕਰ, ਮੇਰੀ ਗੱਲ ਸੁਣੋ ਪਾਪਾ, ਇਹਨੇ ਮੇਰੀ ਪੂਰੀ ਗੱਲ ਸੁਣੋ।
ਲੈ ਪਾਪਾ ਚੁੱਪ ਕਰੋ ਪਾਪਾ ਪਹਿਲਾਂ।
ਹਾਂ।
ਪਾਪਾ
ਖੁਸ਼, ਹੱਥ ਪਰਾਂ ਕਰ ਲੋ ਬੇਟਾ।
ਪਾਪਾ ਮੇਰੀ ਗੱਲ ਮੇਰੇ
ਜੋਰੇ, ਤੂੰ ਵੀ ਹੱਥ ਪਰਾਂ ਕਰ। ਕੀ ਗੱਲ ਹੋਈ? ਚਿਪਸ ਵੀ ਖਾਦਾ ਤੂੰ ਜੋਰੇ?
ਨਹੀਂ ਖਾਦਾ ਮੈਂ।
ਕਿੰਨੇ ਖਾਦਾ ਸੀ ਚਿਪਸ?
ਦੀਦੀ ਨੇ।
ਪਾਪਾ ਇਧਰ ਵੇ,
ਜਾ ਕੇ ਖਾਦੇ ਪਾਪਾ ਨੇ।
ਕਿੰਨੇ?
ਪਾਪਾ ਇਧਰ
ਇਹਨੇ ਦੀਦੀ ਨੇ ਖਾਦੇ।
ਕਿੰਨੇ?
ਇਧਰ ਮੈਨੂੰ ਮੈਂ ਪਤਾ ਕੀ, ਇਧਰ
ਦੀਦੀ ਨੇ। ਪਾਪਾ, ਮੈਨੂੰ ਤੇਲ ਇੱਥੇ ਦੋ।
ਇਧਰ ਇਧਰ ਰੱਖੋ ਮੇਰਾ।
ਪਾਪਾ, ਮੈਂ ਤੇਲ
ਓ ਨੌ ਮਾਰਤਾ ਦੀਦੀ ਦੇ ਤੂੰ।
ਆ ਮੈਂ ਨੋ ਕਰਤੇ ਨਹੀਂ।
ਕਟੇ ਨਹੀਂ ਆ ਨੌ?
ਕਰਤੇ ਨਹੀਂ, ਬੜੇ ਹੋ ਗਏ ਨੋ।
ਹੂੰ, ਕਿੰਨੇ ਕ ਬੜੇ ਕਿੱਦਾਂ ਹੋ ਗਏ ਨੌ ਤੇਰੇ?
ਮੈਂ ਵੀ ਸ਼ੀਸ਼ੇ ਤੇ
ਲਾਵੇ ਹੋ ਗਏ।
ਹੈਂ? ਕੋਈ ਨਹੀਂ ਖੁਸ਼, ਇੱਧਰ ਆਓ। ਨੇਲ ਕਟਰ ਕਿੱਥੇ ਆ?
ਨੇਲ ਕਟਰ ਪਾਪਾ ਉੱਥੇ ਆ।
ਕੱਟ ਦਈਏ ਨੌ ਤੇਰੇ?
ਮੈंने ਕੋਨਾ ਨੇ ਕਰਤਾ।
ਨਹੀਂ ਨਹੀਂ ਨਹੀਂ, ਤੇਰੇ ਬੜੇ ਕੱਟੇ ਕਿਉਂ ਨਹੀਂ?
ਕੱਢ
ਕਿੰਨੇ ਨਹੀਂ ਕੱਟੇ ਨੌ ਤੇਰੇ?
ਮੰਮਾ ਨੇ।
ਤੀ ਪਾਪਾ ਤੀ ਗੱਲ ਕਤੇ
ਹਾਂ।
ਨਾ ਨਹੀਂ, ਇਹ ਇੱਧਰ ਵੇਲੇ ਇਹਦੇ ਨੌ ਕਿੱਡੇ ਵੱਡੇ ਮੇਰੇ ਵਰਗਾ।
ਗੱਲ ਕਤੇ ਦੋ।
ਓ ਕਰ ਇੱਧਰ। ਖੁਸ਼ ਦੇ ਮਾਰਤਾ ਯਾਰ ਤੂੰ ਨੌ।
ਲਓ ਕਰਦੀ ਹੈ ਮੇਰੇ।
ਪਾਪਾ, ਪਾਪਾ ਜੀ,
ਕੱਲ ਲਹੂ ਉਹਨੇ ਮੇਰੇ ਕੱਲ।
ਹਾਂ।
ਲਹੂ ਉਹਨੇ ਕੱਲ ਮੇਰਾ।
ਕਿੱਥੇ ਇਹਦੇ ਸੱਟ ਲੱਗੀ? ਬਿਲਕੁਲ ਇੱਥੇ ਲੱਗੀ ਹੋਣੀ ਮੇਰੇ।
ਕੱਲ
ਇਹਨੇ ਪਤਾ ਕੀ ਕੀਤਾ? ਜਦੋਂ ਮੈਂ ਖੇ ਏਦਾਂ ਜਿੰਮ ਲਾਉਣ ਦੀ ਨਾ, ਜਦੋਂ ਨਾ ਮੈਂ ਜਿੰਮ ਲਾਉਣ ਲੱਗੀ ਤੇ ਇਹਨੇ ਮੇਰੇ ਨਹੁੰ ਮਾਰਤਾ ਫਿਰ।
ਪਾਪਾ ਮੈਂ ਲਹੂ ਕਰਦੀ ਹੈ। ਪਾਪਾ ਸ਼ੌਕ ਪਾਪਾ ਸਾਈਕਲ ਸਾਡੀ ਮੈਂ ਪਾਪਾ ਮੈਂ ਸਾਈਕਲ ਚਲਾ।
ਹਾਂ।
ਪਹਿਲਾਂ ਮੈਂ ਜਿਮ ਲਾਉਂਦਾ, ਪਹਿਲਾਂ ਮੈਂ ਮੈਂ ਪੈ ਕੇ ਜਿਮ ਲਾਉਂਦਾ।
ਪਤਾ ਕੀ ਆ ਪਾਪਾ?
ਪਾਪਾ, ਮੈਂ ਜਿਮ ਲਾਉਂਦਾ ਕੱਲ।
ਪਾਪਾ, ਮੇਰੀ ਗੱਲ ਸੁਣੋ।
ਓ ਜੋਰੇ।
ਹਾਂ।
ਹਾਂਜੀ, ਬੋਲੀਦਾ ਵਾ।
ਪਾਪਾ, ਕੱਲ ਕੱਲ ਪਤਾ ਇਹਨੂੰ ਇਹ ਬਾਬਾ ਤੇ ਥੱਦੇ ਪੀਂਦੀ, ਟਿੱਗ ਪੀਂਦੀ ਤੇ
ਹਾਂਜੀ।
ਮੈਂ ਪਾਪਾ, ਮੈਂ ਤੁਹਾਡੇ ਸਾਹਮਣੇ ਪੀਤਾ ਗੱਲ ਪਰਸੋਂ।
ਕੋਕ ਪੀਂਦੀ। ਪਾਪਾ, ਪਾਪਾ,
ਹੋਮਵਰਕ ਕਰ ਲਿਆ
ਹਾਂਜੀ, ਕੱਲ ਛੁੱਟੀ ਆ ਨਾ, ਕੱਲ ਹੋਮਵਰਕ ਕਰ ਲੈ।
ਪਾਪਾ ਟਿੱਗ ਪੀਂਦੀ, ਇਹ ਕੋਕ ਪੀਂਦੀ, ਇਹ ਥੱਦਾ ਪੀਂਦੀ।
ਮੇਰੀ ਗੱਲ ਸੁਣੋ ਪਾਪਾ, ਪਤਾ ਕੀ ਹੈ ਇਹਦੀ ਮਤਲਬ? ਪਤਾ ਕੀ ਹੈ ਇਹ ਨਾ, ਪਤਾ ਕੀ ਕਰਦਾ ਸੀ ਇਹ?
ਪਾਪਾ, ਮੈਂ ਲੋ ਕਤਾ ਲੈ ਚਲਾ।
ਨੌ ਕਟਰ ਲੈ ਗਿਆ। ਪਤਾ ਕੀ ਆ, ਇਹਦੇ ਜਿਹੜੇ ਨੌ ਵਾ ਨਾ ਆਵੇ ਵੱਡੇ ਵੱਡੇ ਮੇਰੇ ਤੇ ਕੱਟੇ ਹੋਏ ਆਵੇ।
ਕਤਾ ਲੈ ਚਲਾ।
ਹੋਰ ਨਾ ਮੇਰੀ ਗੱਲ ਸੁਣੋ, ਮੈਂ ਨਾ ਪਤਾ ਕੀ ਖੇਡਣ ਜਦੋਂ ਮੈਂ ਨਾ ਜਿੰਮ ਏਦਾਂ ਲਾਉਂਦੀ, ਮੈਂ ਜਦੋਂ ਜਿੰਮ ਲਾਉਂਦੀ ਸੀ ਨਾ,
ਹੈ? ਕੀ? ਕੀ? ਹੌਲੀ ਦੱਸ, ਹੌਲੀ
ਪਾਪਾ, ਪਾਪਾ ਦੇ ਦੋ ਮੈਨੂੰ ਤੇਲ।
ਦੱਸ।
ਮੈਂ ਜਦੋਂ ਜਿੰਮ ਲਾਉਂਦੀ ਮੁੜ ਕੇ ਮੇਰੇ ਨਹੁੰ ਮਾਰਤਾ।
ਪਾਪਾ ਮੈਨੂੰ ਦਾਦੀ ਮੇਰਾ ਹੱਥ ਫੁੱਲ ਕੇ ਸੁਣਾ।
ਮੁੜ ਕੇ ਤੇ ਮੈਂ ਮੁੜ ਕੇ ਤੇ ਮੈਂ ਮੈਂ ਤਾਂ ਇਹਨੂੰ ਕੁਛ ਨਹੀਂ ਆਖਿਆ, ਇਹਨੇ ਮੇਰੇ ਨਹੁੰ ਮਾਰਤਾ, ਮੈਂ ਇਹਨੂੰ ਕੁਛ ਨਹੀਂ ਆਖਿਆ।
ਹਾਂ।
ਹਾਂ ਹਾਂ, ਮੈਂ ਏਦਾਂ ਜਿੰਮ ਲਾਉਂਦੀ ਸੀ, ਪਤਾ ਇਹਨੇ ਕੀ ਕੀਤਾ? ਹੱਥ ਮਾਰਤਾ ਸਿੱਧਾ।
ਉਹ ਪਾਪਾ ਵੀ ਤਾਂ।
ਆ ਗਿਆ ਜੋ, ਆ ਗਿਆ ਜੋ, ਆ ਰਿਹਾ। ਮੇਰਾ ਛਿੱਤਰ ਬਦਲ ਦੇ ਅੱਜ ਪਾਪਾ, ਇਹਦਾ ਛਿੱਤਰ ਬਦਲ ਲਈ ਅੱਜ।
ਹੂੰ।
ਅੱਜ ਇਹਦਾ ਛਿੱਤਰ ਬਦਲ ਦਿੰਦੇ ਆ।
ਛਿੱਤਰ ਬਦਲ ਦਿੰਦੇ ਕਿ ਛਿੱਤਰ ਪਾ ਦਿੰਦੇ ਆ?
ਛਿ- ਨਹੀਂ, ਇਹਨੂੰ ਪਤਾ ਕੀ ਆ? ਤੁਸੀਂ ਕਿਹਾ ਹੀ ਨਹੀਂ ਜਿੱਦਾਂ ਸ਼ਰਾਰਤ ਕਰੂਗਾ ਉਹਨੂੰ ਕੰਧੋਂ ਪਰ ਲੰਗਾਵਾਂਗੇ।
ਹੂੰ।
ਮੈਂ ਨਾ
ਹੂੰ।
ਤੇ ਤੁਸੀਂ ਨਵੇਂ ਮੰਗਾ ਲਏ ਫੇਰ?
ਹੂੰ।
Yes yes.
ਹੱਦ ਹੀ ਹੋਈ ਪਈ ਹੈ।